ਮਾਹਿਰਾਵਾਂ ਵੱਲੋਂ ਰਿਸਰਚ ਕੀਤੀ ਗਈ ਹੈ ਕਿ ਪੰਜਾਬ ਅੰਦਰ ਲਗਾਤਾਰ ਪਾਣੀ ਦਾ ਪੱਧਰ ਘਟਦਾ ਜਾ ਰਿਹਾ ਹੈ ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਇਸ ਲਈ ਸਰਕਾਰਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਧਰਤੀ ਹੇਠਲੇ ਪਾਣੀ ਦੀ ਦੁਰਵਰਤੋਂ ਨਾ ਕੀਤੀ ਜਾਵੇ ਪਰ ਇਸ ਦੇ ਉਲਟ ਗੁਰਦਾਸਪੁਰ ਜ਼ਿਲ੍ਹੇ ਅੰਦਰ ਕਈ ਐਸੇ ਪਿੰਡ ਹਨ ਜਿੱਥੇ ਧਰਤੀ ਹੇਠੋਂ ਪਾਣੀ ਆਪਣੇ ਆਪ ਨਿਕਲਦਾ ਹੈ ਇਹ ਕੁਦਰਤ ਦਾ ਇੱਕ ਅਜੀਹਾ ਸੋਮਾ ਹੈ ਜਿੱਥੇ ਤੁਹਾਨੂੰ 5 ਫੁੱਟ ਤੇ ਪਾਣੀ ਆਸਾਨੀ ਨਾਲ ਮਿਲ ਜਾਵੇਗਾ ਅਤੇ ਲੋਕਾਂ ਨੇ ਇੱਥੇ 30 ਫੁੱਟ ਦੇ ਬੋਰ ਕਰਵਾਏ ਹਨ ਜੋ ਕਿ ਬਿਨਾਂ ਬਿਜਲੀ ਅਤੇ ਬਿਨਾਂ ਕਿਸੇ ਇੰਜਣ ਤੋਂ 24 ਘੰਟੇ ਚੱਲਦੇ ਹਨ ਅਤੇ ਇਸ ਇਲਾਕੇ ਦੇ ਕਿਸਾਨ ਇਸੇ ਪਾਣੀ ਦੇ ਨਾਲ ਹੀ ਖੇਤੀ ਕਰਦੇ ਹਨ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਵਿੱਚ ਹਰ ਇੱਕ ਫਸਲ ਬਹੁਤ ਵਧੀਆ ਭਾਜੀ ਮੇਰਾ ਨਾਮ ਹੰਕਾਰ ਸਿੰਘ ਪਠਾਨੀਆਂ ਸਾਨੂੰ ਬਲਵੀਰ ਸਿੰਘ ਪਠਾਨੀਆਂ ਪਿੰਡ ਦਾ ਨਾਮ ਸਰ ਲਮੀਨ ਕਰਾਲ ਔਰ ਇਹ ਬੋਰ ਆ ਸਰ ਜੋ ਇਹ 1980 ਵਿੱਚ ਸਾਡੇ ਦਾਦਾ ਜੀ ਨੇ ਲਗਵਾਇਆ ਸੀ ਜਿਹੜਾ ਅਸੀਂ ਆ ਸਰ ਯੂਜ਼ ਕਰ ਰਹੇ ਆ ਸਾਡੀਆਂ ਚੌਥੀ ਪੀੜ੍ਹੀ ਆ ਗਈ ਇਸ ਨੂੰ ਯੂਜ਼ ਕਰ ਰਹੀ ਜੀ ਕੀ ਕਾਰਨ ਮਾਦੇ ਪਾਣੀੜ ਆਪਣੇ ਮਿਲਦਾ ਹੁੰਦਾ ਜੀ ਸਰ ਇਹ ਇਲਾਕਾ ਸਾਡਾ ਸੰਸਲਾਵ ਦਾ ਇਲਾਕਾ ਇੱਥੇ 10 11 ਫੁੱਟ ਤੇ ਸਰ ਪਾਣੀ ਆ ਜੋ ਆਹਿੰਦਾ ਔਰ 30 ਫੁੱਟ ਤੇ ਹੀ ਫਿਲਟਰ ਪਾ ਦਿੰਨੇ ਆ ਔਰ ਪਾਣੀ ਕਾਫੀ ਉੱਤੇ ਆ ਸਰ ਇਹਦਾ ਇਸ ਲਈ ਇਸ ਜ਼ਮੀਨ ਚੋਂ ਪਾਣੀ ਆ ਰਿਹਾ ਔਰ ਬੋਰ ਲੱਗੇ ਤੁਹਾਡੇ ਸਾਹਮਣੇ ਕਿੰਨੇ ਫੁੱਟ ਪਾਣੀ ਹੈ ਪਾਣੀ ਸਰ 11 ਫੁੱਟ ਤੇ ਪਾਣੀ ਆ ਅਗੇ ਫਿਲਟਰ 30 ਫੁੱਟ ਤੱਕ ਕਿਸਾਨ ਨੇ ਮਰਜ਼ੀ 40 ਫੁੱਟ ਤੋਂ ਲੈਣਾ 50 ਫੁੱਟ ਤੋਂ ਲੈਣਾ 60 ਫੁੱਟ ਜਿੱਥੇ ਉਹਨੂੰ ਵਧੀਆ ਮੰਡ ਮਿਲ ਜਾਂਦਾ ਉਸ ਤੋਂ ਖਾਸ ਫੀਮਤਾਂ ਚੱਲਦੀਆਂ ਇਥੇ ਸਰ ਪਪਰੂਲ ਬਹੁਤ ਵਧੀਆ ਹੁੰਦਾ ਕਿਉਂਕਿ ਪਪਰੂਲ ਨੂੰ ਸਲ੍ਹਾਬ ਚਾਹੀਦੀ ਹੁੰਦੀ ਹੈ ਪਪਰੂਲ ਨੂੰ ਤੁਸੀਂ ਇੱਥੇ ਇੱਕ ਡਾਣੀ ਵੀ ਲਾ ਦੋ ਪਪਰੂਲ ਹੋ ਜਗੇ ਅਲਾਗੇ ਚ ਪਪਰੂਲ ਆ ਜੋ ਨਾਇਆ ਬਰਸਨਾ ਆਪਣਾ ਕਮਾਂ ਦਾ ਬਾਕੀ ਕਮਾਂ ਤੇ ਸਾਰਾ ਅਸੀਂ ਰੇਤ ਪਾ ਕੇ ਜ਼ਮੀਨਾਂ ਵਿੱਚ ਫਿਰ ਤਿਆਰ ਕਰੀਦਾ ਔਰ ਕਮਾਂ ਬਹੁਤ ਬੜੀ ਹੁੰਦੀ ਪੀਕ ਤੇ ਕਮਾਂ ਹੁੰਦਾ ਥੇ ਕਿੰਨੇ ਕਿ ਏਕੜ ਦਾ ਜਿਹੜਾ ਰਕਬਾ ਵਾ ਇਸ ਪਾਣੀ ਨਾਲ ਚੱਲਦਾ ਹੈਗਾ ਇਸ ਬੋਰ ਨਾਲ ਸਾਰ ਅਸੀਂ 20 25 ਕਿੱਲੇ ਜੋ ਸਿੰਚਾਈ ਕਰਦੇ 2025 ਕੇ ਲਈ ਅਹੀ ਸਚਾਈ ਆਰਾਮ ਨਾਲ ਬੋਰ ਨਾ ਕਰ ਲਈ ਹੋਰ ਵੀ ਕਿਸਾਨ ਵਰਤਦੇ ਆ ਪਾਣੀ ਹਾਂਜੀ 2025 ਕੇ ਲਈ ਮੇਰੀ ਨਹੀਂ ਹੋਰ ਮੇਰੇ ਆਸ ਪੜੋਸ ਦੀਆ ਇੱਕ ਵਾਰ ਦੇਖਿਆ ਜਿੱਦਾਂ ਲਗਾਤਾਰ ਪਾਣੀ ਨਿਕਲ ਰਿਹਾ ਕਿੱਧਰ ਨੂੰ ਜਾਂਦਾ ਫਿਰ ਜਿਸੇ ਖੇਤੀ ਲਈ ਯੂਜ਼ ਨਹੀਂ ਕਰਦੇ ਤੇ ਫਿਰ ਇਹ ਸਰ 70 ਕਿ ਮੀਟਰ ਦੇ ਨਾਲ ਨਹਿਰ ਆ ਇਹ ਆਊਟਲੈਟ ਜਿੰਨੀ ਪਾਣੀ ਦੀ ਆ ਸਾਰੀ ਉੱਚ ਜਾਂਦੀ ਬੇਸਟ ਸਾਰੀ ਉੱਚ ਜਾਂਦੀ ਹੋਰ ਵੀ ਲੱਗੇ ਛੱਗੇ ਬੋਰ ਹੈਗੇ ਇੱਧਰ ਤੇ ਹਾਂਜੀ ਸਰ ਹੁਣ ਕਰਵਾਇਆ ਲੇਟ ਉਸ ਤੇ 3-4 ਸਾਲ ਹੋ ਗਿਆ ਆਪਣੇ 3-4 ਬੋਰ ਹੋਏ ਆਪਣੇ ਇਲਾਕੇ ਚੋਂ ਕਿੰਨੇ ਕਿੰਨੇ ਕ ਫੁੱਟ ਤੇ ਉਹ ਬੋਰ ਜਿਹੜੇ ਨਵੇਂ ਲੱਗੇ ਉਹ ਸਰ ਸੇਮ ਹੈ ਸੇਮ ਹੈ 60 60 ਸੇਮ ਸੇਮ ਹਾਂਜੀ ਇਹ ਹੋਰ ਕੁਦਰਤੀ ਸੁੰਮੇ ਵੀ ਕਹਿੰਦੇ ਇੱਥੇ ਕੁਝ ਹੈਗੇ ਜਿੱਥੇ ਆਪਣੇ ਆਪ ਹਾਂਜੀ ਹਾਂਜੀ ਉਹ ਸਰ ਇਹ ਕੁਦਰਤੀ ਸੁੰਮੇ ਹੈ ਲੇਕਿਨ ਹੁਣ ਜਨਤਾ ਨੇ ਕਾਫੀ ਬੰਦ ਕਰਤੇ ਆ ਰੇਤ ਸਟਵਾ ਕੇ ਪੈਲੀਆਂ ਨੂੰ ਉੱਚਾ ਕਰਕੇ ਕਾਫੀ ਕੋਸ਼ਿਸ਼ ਕੀਤੀ ਆ ਬਹੁਤ ਜ਼ਿਆਦਾ ਬੰਦ ਹੋਏ ਲੇਕਿਨ ਫਿਰ ਵੀ ਦੋ ਚਾਰ ਜਿਹੜੇ ਹੈ ਜੀ ਜੇ ਪਾਣੀ ਦੀ ਗੁਣਵੱਤਾ ਦੀ ਗੱਲ ਕੀਤੀ ਜਾਏ ਤੇ ਪੀਣ ਲਈ ਵੀ ਵਰਤਿਆ ਜਾਂਦਾ ਪਾਣੀ ਕਿੱਦਾਂ ਦਾ ਪਾਣੀ ਹੈ ਪਾਣੀ ਬਹੁਤ ਵਧੀਆ ਜੀ ਪੀ ਐਚ ਲੈਵਲ ਇਹਦਾ ਬਹੁਤ ਵਧੀਆ ਅਕਸਰ ਦੁਨੀਆ ਗਰਮੀ ਚ ਇਸ ਪਾਣੀ ਨੂੰ ਯੂਜ਼ ਕਰਦੇ ਆ ਜਿੰਨੇ ਵੀ ਕਿਸਾਨ ਇੱਥੇ ਕੰਮ ਕਰਦੇ ਆ ਸਪੈਸ਼ਲ ਇਸ ਪਾਣੀ ਨੂੰ ਪੀਂਨ ਆਂਦੇ ਹੋ ਬਾਕੀ ਇੰਜਨਾਂ ਨਾਲੋਂ ਮੋਟਰਾਂ ਨਾਲੋਂ ਇਸ ਦਾ ਪਾਣੀ ਸਭ ਤੋਂ ਪੁਰਾਣਾ ਬੋਰ ਹੈ ਇਹਦਾ ਪਾਣੀ ਬਹੁਤ ਵਧੀਆ ਹੋਰ ਲੱਗੇ ਛੱਗੇ ਕਿਹੜੇ ਪਿੰਡ ਹੈ ਜਿਨ੍ਹਾਂ ਚ ਇਦਾਂ ਹੀ ਪਾਣੀ ਆਂਦਾ ਹੈ ਬੋਰ ਕਰਵਾਣ ਦੀ ਲੋੜ ਮਤਲਬ ਮੋਟਰ ਲਾਣ ਦੀ ਲੋੜ ਨਹੀਂ ਪੈਂਦੀ ਸਾਰੇ ਇਹ ਦੇਖੋ ਆਪਣਾ ਨਾਲ ਨੰਗਲ ਹੈ ਕੋਟਲੀ ਹੈ ਇਸ ਤੋਂ ਲਵਾ ਸਾਬ ਐ ਬੈਂਸਾ ਬੈਂਸਾਂ ਦੀ ਪੰਡੋਰੀ ਉਧਰ ਬਿਆਨਪੁਰ ਵਾਲ ਉਹ ਸਾਈਡ ਵੀ ਦੱਸ ਦਿਆ ਕਿ ਇਹਦੇ ਨਾਲ ਦੇ ਬੋਰ ਤੁਹਾਨੂੰ ਮਿਲਣਗੇ ਇਹ ਕਿੰਨਾ ਏਰੀਆ ਹੋਏਗਾ ਕਿੰਨੇ ਕਿਲੋਮੀਟਰ ਦਾ ਏਰੀਆ ਹੋਏਗਾ ਜਿੱਥੇ ਕੋਈ ਮੋਟਰ ਨਹੀਂ ਹੈ ਇਹ ਸਰ ਸਾਡੇ ਏਰੀਆ ਚ ਤੇ ਮੋਟਰ ਨਹੀਂ ਹੈ ਕੋਈ ਵੀ ਇਸ ਏਰੀਆ ਚ ਮੋਟਰ ਨਹੀਂ ਹੈ ਜੇ ਕਿਸੇ ਨੇ ਮਤਲਬ ਆਪਣਾ ਇੰਜਨ ਇੱਥੇ ਰੱਖੇ ਦਾ ਆਦਰਵਾਇਜ਼ ਇੱਕ ਬੋਰ ਜੇ ਜਿਸ ਮਤਲਬ 10 15 10 15 ਏਕੜ ਦੇ ਵਿੱਚ ਹੈ ਉਹ ਸਾਰੀ ਸਿਚਾਈ ਉਹੀ ਕਰਦਾ ਕਿਉਂਕਿ ਇੱਕ ਵਾਰੀ بارش ਪੈਣ ਦੀ ਧੇਰ ਹੁੰਦੀ ਹੈ ਉਸ ਤੋਂ ਬਾਅਦ ਜ਼ਮੀਨ ਜਿਹੜੀ ਸੁਹਾਬ ਨਹੀਂ ਛੱਡਦੀ ਇੰਨੀ ਪਾਣੀ ਦੀ ਲੋੜ ਨਹੀਂ ਪੈਂਦੀ ਇਸ ਲਈ ਸਰ ਲੋਕਾਂ ਨੇ ਇੱਥੇ ਮੋਟਰਾਂ ਵਗੈਰਾ ਨਹੀਂ ਲਗਾਈਆਂ ਰੀਜ਼ਨ ਕੀ ਮੰਦੇ ਹੋ ਇਹਦਾ ਨੇਚਰਲ ਹੈ ਜਾਂ ਸਾਇੰਟਿਫਿਕ ਹੈ ਜਾਂ ਮਤਲਬ ਕੁਦਰਤ ਦਾ ਕ੍ਰਿਸ਼ਮਾ ਹੋ ਸਕਦਾ ਇਹ ਸਰ ਹੁਣ ਕੁਦਰਤ ਦਾ ਕ੍ਰਿਸ਼ਮਾ ਹੀ ਹੈ ਸਾਇੰਟਿਫਿਕ ਵੀ ਹੈ ਲੇਕਿਨ ਕੁਦਰਤ ਦਾ ਕ੍ਰਿਸ਼ਮਾ ਹੀ ਸਮਝਦੇ ਆਂ ਹੀ ਦੇ ਮੁੱਖ ਖੇਤੀ ਬੜੀ ਉਸਰਗੋਦਾਸਪੁਰ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਟਿਊਬਲ ਸਾਡੇ ਕੋਲ ਇਲੈਕਟ੍ਰਿਕ ਟਿਊਬਲ ਵੀ ਆ ਡਿਜੀਟ ਟਿਊਬਲ ਵੀ ਆ ਇਸ ਦੇ ਨਾਲ ਨਾਲ ਜਿਹੜੇ ਸਾਡੇ ਕੁਝ ਇਲਾਕੇ ਨੇ ਪਟਾਣਕੋਟ ਜਿਹੜੇ ਵਿੱਚ ਤੇ ਗਦਾਸਵਾਲ ਜਿਹੜੇ ਦੇ ਵਿੱਚ ਜਿਹੜੇ ਕਿ ਕਿਸੇ ਵੀ ਡੀਜ਼ਲ ਜਾਂ ਇਲੈਕਟ੍ਰਿਕ ਕਰੰਟ ਤੋਂ ਬਗੈਰ ਹੀ ਚੱਲਦੇ ਆ ਉਹਨੂੰ ਆਪਾਂ ਕਹਿੰਦੇ ਆ ਆਰਟੇਸ਼ੀਅਨ ਐਕੁਇਫਰ ਵੈਲ ਜਿਹੜੇ ਕਿ ਇੱਕ ਪੋਜ਼ਿਟਿਵ ਪ੍ਰੈਸ਼ਰ ਦੇ ਨਾਲ ਉਹਨੂੰ ਐਕੁਇਫਰ ਐਕੁਇਫਰ ਪੋਜ਼ਿਟਿਵ ਪ੍ਰੈਸ਼ਰ ਨੂੰ ਕਹਿੰਦੇ ਆ ਉਹਦੇ ਨਾਲ ਜਿਹੜਾ ਵਾ ਜਿਹੜੀ ਚਾਰਜਿੰਗ ਹੁੰਦੀ ਆ ਰੀਚਾਰਜਿੰਗ ਹੁੰਦੀ ਆ ਉਹਦੇ ਨਾਲ ਉਹ ਚੱਲਦੇ ਆ ਦਾ ਮਤਲਬ ਕਿ ਥੱਲੇ ਜਿਹੜਾ ਵਾ ਲੈਕੋਫਾਇਰ ਲੇਅਰ ਜਿਹੜੀ ਆ ਉੱਥੇ ਪ੍ਰੈਸ਼ਰ ਕਾਫੀ ਬਣ ਜਾਂਦਾ ਵਾ ਜਿਸ ਦੇ ਨਾਲ ਕਿ ਪਾਣੀ ਫਲੋ ਜਿਹੜਾ ਵਾ ਉਹ ਆਟੋਮੈਟਿਕਲੀ ਬਾਹਰ ਨਿਕਲਦਾ ਵਾ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਟ੍ਰੀਕਲ ਗਲੰਟੀ ਜਿਹੜੀ ਹੋਣੀ ਹੁੰਦੀ ਇਹ ਲਗਾਤਾਰ ਜਿਹੜਾ ਵਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਵਾ ਇਹ ਜਿਹੜੀ ਜੇ ਆਪਾਂ ਗੱਲ ਕਰੀਏ ਪਠਾਨਕੋਟ ਤੋਂ ਗੱਲ ਕਰੀਏ ਲੰਮੀ ਜਿਹੜੀ ਦੋਈ ਗੱਲ ਕਰ ਰਹੇ ਹੋ ਮੇਰੀ ਖਲਾਰ ਤੋਂ ਲੈ ਕੇ ਅਪ ਟੂ ਕੱਲੂ ਘਰਾ ਤੋਂ ਉੱਧਰ ਤੱਕ ਇਹ ਜਿਹੜੀ ਲੇਅਰ ਜਿਹੜੀ ਆ ਜਿਹੜੀ ਇੱਕ ਪੱਟੀ ਜੀ ਆ ਇਹਦੇ ਵਿੱਚ ਕਾਫੀ ਟਿਊਬਲ ਜਿਹੜੇ ਨੇ ਉਹ ਚੱਲਦੇ ਪ ਕਾਸ਼ ਤੁਸੀਂ ਬਾਈਟਰ ਨੂੰ ਜਿਹੜੀਆਂ ਵਰਤੋਂ ਕਰ ਰਹੇ ਆ ਇਹਦਾ ਪਾਣੀ ਜਿਹੜਾ ਜੀ ਦੇਖੀਏ ਤੇ ਬਹੁਤ ਵਧੀਆ ਵਾ ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਇਹ ਨੂੰ ਸਿੱਧਾ ਹੀ ਜਿਹੜਾ ਵਰਤ ਲਵਾਂ ਤੇ ਫਿਰ ਵੀ ਪ੍ਰੀਕਾਸ਼ਨ ਤੌਰ ਤੇ ਜਿਹੜਾ ਵਾ ਜਿਹੜਾ ਇਹ ਨੂੰ ਜਿਹੜਾ ਫਿਲਟਰ ਜਿਹੜਾ ਵਾ ਉਹ ਕਰ ਲੈਣਾ ਚਾਹੀਦਾ ਵਾ ਜਿਹੜਾ ਆਰਓ ਲਾ ਕੇ ਜਾਂ ਕੋਈ ਵੀ ਲਾ ਕੇ ਕਿਉਂਕਿ ਬੈਕਟੀਰੀਆ ਵਗੈਰਾ ਹੋ ਸਕਦੇ ਆ ਇਹ ਦੇ ਕਰਕੇ ਮੇਰਾ ਕੰਪਲੈਟ ਇਹ ਜਿਹੜਾ ਇਲਾਕਾ ਹੈਗਾ ਵਾ ਇਹਦੇ ਵਿੱਚ ਕਿਹੜੀ ਕਿਹੜੀ ਫਸਲਾਂ ਜਿਹੜੀਆਂ ਜ਼ਿਆਦਾ ਹੋ ਸਕਦੀਆਂ ਨੇ ਜਾਂ ਕਿਹੜੀ ਕਿਹੜੀ ਨਹੀਂ ਹੋ ਸਕਦੀਆਂ ਇਹ ਇਸ ਇਲਾਕੇ ਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀ ਕਣਕ ਝੋਨਾ ਤੇ ਗੰਨੇ ਦੀ ਜ ਜਿਹੜੀ ਕਿ ਬਹੁਤ ਵਧੀਆ ਕਿਉਂਕਿ ਇਲਾਕਾ ਜਿਹੜਾ ਹੈਵੀ ਜਿਹੜੀ ਸੋਇਲ ਜਿਹੜੀ ਬਹੁਤ ਵਧੀਆ ਵਾ ਤੋਂ ਜੇਕਰ ਆਪਾਂ ਦੇਖੀਏ ਤੇ ਝਾੜ ਵੀ ਝਾੜ ਵੀ ਤੇ ਬਹੁਤ ਵਧੀਆ ਆ ਰਿਹਾ ਵਾ ਕਣਕ ਚਾਹੇ ਕਣਕ ਲਾ ਲਈਏ ਚਾਹੇ ਅ ਜਨਾ ਲੈ ਲਈਏ ਚਾਹੇ ਉਹ ਝੋਨਾ ਲੈ ਲਈਏ ਪਰ ਇਹਦੇ ਵਿੱਚ ਹੁੰਦਾ ਕਿ ਕਈ ਵਾਰੀ ਬਰਸਾਤ ਪੈ ਜਾਂਦੀ ਆ ਜਿੱਦਾਂ ਹੁਣ ਮਾ ਇਸ ਵਾਰੀ ਬਰਸਾਤ ਨਹੀਂ ਪਈ ਤੇ ਜਿਹੜੀਆਂ ਕਣਕ ਜਿਹੜੀਆਂ ਦੀ ਬਿਲਕੁਲ ਠੀਕ ਆ ਕਈ ਵਾਰੀ ਜਦੋਂ ਬਰਸਾਤ ਜ਼ਿਆਦਾ ਪੈ ਜਾਂਦੀ ਆ ਤੇ ਫਿਰ ਕਣਕ ਜਿਹੜੀ ਆ ਉਹ ਪ੍ਰਭਾਵਿਤ ਹੁੰਦੀ ਹੈ ਜ਼ਰੂਰ ਹੁੰਦੀ ਆ ਸੋ ਇੱਥੇ ਜਿਹੜਾ ਵਾ ਮੁੱਖ ਤੌਰ ਤੇ ਜਿਹੜੀ ਚਾਰੇ ਹਉਦਨਾਲ ਨਾ ਗੰਨਾ ਕਣਕ ਤੇ ਗੰਨਾ ਅੜਿਆ ਚੋਨਾ ਅੜਵਲਾ ਤੇ ਇਥੇ ਸਰ ਜਿਹੜੀ ਪਾਣੀ ਦੀ ਵਰਤੂ ਆ ਜਦੋਂ ਨਾ ਕੀਤੀ ਜਾਵੇ ਜਦੋਂ ਵਰਤੂ ਨਾ ਕੀਤੀ ਜਾਵੇ ਦੀ ਪਾਣੀ ਖਤਮ ਨਾ ਹੋਵੇ ਉਸ ਵਾਸਤੇ ਇੱਕੀ ਇਹਦਾ ਪ੍ਰਬਲ ਹੋਣਾ ਚਾਹੀਦਾ ਹੈ ਤੇ ਉਹਦੇ ਵਿੱਚ ਇਹੀ ਹੈ ਕਿ ਫਾਰਮਰ ਨੂੰ ਜਦੋਂ ਲੋੜ ਹੈ ਠੀਕ ਹੈ ਜਦੋਂ ਲੋੜ ਹੈਗੀ ਉਦੋਂ ਤੁਸੀਂ ਉਦੋਂ ਤੋਂ ਵਰਤ ਲੈ ਵਰਤ ਲਵੇ ਬਾਕੀ ਤਾਂ ਉਹਨੂੰ ਜਿਹੜਾ ਵਲਵ ਲਾ ਕੇ ਉਹਨੂੰ ਬੰਦ ਕਰ ਦਵੇ ਜਿਹੜਾ ਟਿਊਬ ਲਾਇਆ ਜਿਹੜਾ ਉਹਨੂੰ ਪੰਪ ਲਾਇਆ ਦਾ ਜਾਂ ਉਹਦੀ ਪਾਈਪ ਆ ਉਹ ਤੇ ਵਲਵ ਲਾ ਕੇ ਕਰ ਦਵੇ ਉਹਨ ਇਥੇ ਫਲੋਰੀ ਬਸ ਇੱਕ ਮਖਤੂ ਸਿੰਘ ਦੇ ਘਰ ਲੱਗਾ ਦਾ ਉਹ ਉਹਨਾਂ ਨੇ ਉਹ ਤੋਂ ਵਾਲ ਲਾਇਆ ਵਾ ਉਹਨਾਂ ਕੱਢ ਲਿਓ ਉਹਨਾਂ ਕੋ ਉਹਨਾਂ ਨੇ ਪਾਈਪ ਰੱਖੀ ਜਿੰਨੀ ਕੋ ਉਹਨਾਂ ਡੋੜ ਗਈਆਂ ਕਹਿ ਸਕਦੇ ਹਾਂ ਇਹ ਤਾਂ ਥੱਲੇ ਹੀ ਹੈ ਨਾ ਜ਼ਮੀਨ ਚ ਹੀ ਆ ਜਿੰਨਾ ਪਾਣੀ ਆਪਾਂ ਬਾਹਰ ਕੱਢ ਕੇ ਉਹਨੂੰ ਵਰਤਾਂ ਗਿਓ ਉਹ ਜਿਹੜਾ ਵਾ ਉਹ ਬੇਸਵੀ ਨਜਾਇਜ਼ ਬੇਸਵੀ ਨਹੀਂ ਨਜਾਇਜ਼ ਇਹਨੂੰ ਕੁਦਰਤੀ ਕਿਛੋਂ ਵੀ ਕਹਿ ਸਕਦੇ ਆ ਕਿ ਜਿਹੜਾ ਹੋਰ ਮੰਡ ਸਾਰੇ ਬਨੇ ਖਾਲੀ ਇਥੇ ਮੰਡ ਬਿਲਕੁਲ ਬਿਲਕੁਲ ਇੱਕ ਇੱਕ ਕੁਦਰਤੀ ਫੈਨੋਮਨਾ ਹੈ ਜੇ ਆਪਾਂ ਕਹਿੰਦੇ ਦੀ ਕਿ ਇੱਕ ਕੁਦਰਤੀ ਫੈਨੋਮਨਾ ਵਾ ਜਿਹੜਾ ਕਿ ਇੱਕ ਥੱਲੇ ਜਿਹੜਾ ਪੱਤਨ ਜਿਹੜਾ ਵਾ ਜਿਹੜਾ ਮੰਡ ਅਕੁਇਫਾਇਰ ਪ੍ਰੈਸ਼ਰ ਜਿਹੜਾ ਵਾ ਉਹਦੇ ਰੈਂਕ ਜਿਹੜਾ ਕੰਮ ਕਰਦਾ